ਯਾਰ, ਮੈਨੂੰ ਜਿਸ ਅਫਸਰ ਨੇ ਨਾਲ ਰਲ ਕੇ ਕੰਮ ਕੀਤਾ ਸੀ, ਉਹਨੂੰ ਮੈਂ ਕਿਹਾ ਵੀ ਆਉਂਦੇ ਆ, ਉਹ ਚਲੋ ਇਤਬਾਰ ਕਰਦਾ ਵਾ, ਠੀਕ ਹੈ, ਨਾਲ ਵਿਸ਼ਾਲ ਹੈ, ਨਾਲ ਦੋ ਜਣੇ ਹੋਣਾ। ਹੁਣ ਉਹ ਕਹਿੰਦਾ ਵੀ ਭਾਈ ਮੇਰੇ ਕੋ ਦੂਜੇ ਚੈੱਕ ਕਟਾ।
ਉਹਦਾ ਇਰਾਦਾ ਵਾ ਵੀ ਮੈਂ ਨਾਲੇ ਆ ਜਾਣਗੇ ਤੇ ਨਾਲੇ ਕਟਾਵੇ।
ਨਹੀਂ ਵੇਖੋ, ਅਸਲ 'ਚ ਉਹਦੀ ਸਮੱਸਿਆ, ਅਸਲ 'ਚ ਉਹਦੀ ਸਮੱਸਿਆ ਹੈਗੀ ਹੈ ਕਿ ਜੇ ਮੈਂ ਕੰਮ ਕੀਤਾ, ਮੈਂ ਲੈਣ ਵੀ ਦਿਆਂ, ਮੈਂ ਲੈਣੇ ਵੀ ਹੈ, ਤੇ ਮੇਰੇ ਕੋਲ ਮੇਰੀ ਤਰੀਕ 'ਚ ਪੂਰਾ ਕੰਮ ਕਰਾ ਦਿਓ, ਸਮਝ ਗਏ?
ਉਹ ਜਿਹੜੀ ਫਾਰਮੈਲਿਟੀ ਹੁੰਦੀ ਆ ਗੌਰਮੈਂਟ ਦਾ ਪਤਾ ਨਹੀਂ ਕਿਹੜੇ ਵੇਲੇ ਚੁੱਕ ਕੇ ਮਾਰਨਾ। ਉਹ ਹੀ ਜਿੰਨੀ ਇਹ ਬਦਲੀਏ ਹੋ ਵੀ ਜਾਵੇ, ਉਹਦਾ ਇਰਾਦਾ ਮੇਰੇ ਵਿੱਚ ਵਿੱਚ ਕਰ ਦੇ ਕੰਮ।
ਚੱਕਰ ਕੀ ਹੈਗਾ ਕਿ ਬਦਲੀਆਂ ਜਿਹੜੀਆਂ ਹੈਗੀਆਂ ਨਾ 18 ਉਹ ਯਾਰ ਵੇਖੋ, ਇੱਕ ਉਹਨੂੰ ਹੈਗਾ ਕਿ ਬਦਲੀਆਂ ਹੋਣੀਆਂ, ਸਮਝ ਗਏ ਨਾ?
ਹੋਣੀਆਂ ਹੋਣੀਆਂ।
ਤੇ ਉਹਨੂੰ ਹੈਗਾ ਜੇ ਮੈਨੂੰ ਤੁਸੀਂ ਆਪਣੇ ਹਿਸਾਬ ਨਾਲ ਅੱਗੇ ਮਹੀਨਾ ਲਾਤਾ, ਹੋਰ 4 ਦਿਨ ਲਾਤੇ, ਤੇ ਫਿਰ ਬਦਲੀ ਦੇ ਵਿੱਚ ਤੁਸੀਂ ਮੈਨੂੰ ਮੇਰੀ ਗੱਲ ਨੂੰ ਰੋਵੋਗੇ, ਤੇ ਮੇਰੇ ਕੋਲ ਅੱਜ ਹੀ ਕਟਾ ਕੇ ਲੈ ਲਓ, ਸਮਝ ਗਏ ਨਾ?
ਚਲ ਕਰ ਲੈਂਦੇ ਹਾਂ।
ਆਹ ਵਾ ਇੱਕ ਚੀਜ਼।
ਅਸੀਂ ਤਾਂ ਆਖਣ ਡਏ ਆ, ਥੋੜਾ ਸਾਨੂੰ ਧੱਕਾ ਲਾਓ ਤੁਸੀਂ ਵੀ।
ਯਾਰ ਧੱਕਾ ਲੱਗ ਹੀ ਜਾਣਾ, ਦੋ ਛੁੱਟੀਆਂ ਆਈਆਂ, ਸ਼ਨੀਵਾਰ ਕੁਝ ਲਿਆਓਗੇ, ਸੋਮਵਾਰ ਵੀ ਕੁਝ ਆਊਗਾ, ਕੁਝ ਵਿਸ਼ਾਲ ਨੂੰ ਕਹਾਂਗੇ ਤੂੰ ਦੋ ਚਾਰ
ਹਾਂ,
ਹਾਂ, ਵਿਸ਼ਾਲ ਭਾਈ ਵਾਲਾ ਕੰਮ ਕਰ ਦੋ, ਵਿਸ਼ਾਲ ਭਾਜੀ ਵਾਲਾ।
ਪੰਜ ਚੈੱਕ ਦੇ, ਇਹ 10 12 15 ਲੱਖ ਉਹਨੂੰ ਵੀ ਕਵਾਂਗੇ ਨਾ, ਦੋ ਚਾਰ ਬੰਦੇ ਦੇ
ਹਾਂ,
ਉਹ
ਦੇ।
10 ਕਰ ਦੋ, 15 ਵੀ ਤੁਸੀਂ 10 ਕਰੋ ਨਾ, 2-2 ਲੱਖ ਸਾਰੇ ਅਕਾਊਂਟ 'ਚ ਹੋ ਜਾਊਗਾ ਨਾ।
ਫਿਰ ਤੁਸੀਂ ਇੱਦਾਂ ਕਰਿਓ ਨਾ, ਸ਼ਨੀਵਾਰ ਜਦੋਂ ਤੁਸੀਂ ਆਓਗੇ ਨਾ, ਤੇ ਮੈਂ ਤੁਹਾਨੂੰ ਸ਼ਨੀਵਾਰ ਤੁਸੀਂ ਮੇਰੇ ਕੋਲ ਸਾਰੇ ਚੈੱਕ ਵਾਪਸ ਲੈ ਲਓ ਜਿਹੜੇ ਵੀ ਹੋਣਗੇ।
ਤੁਸੀਂ ਮੇਰੀ ਗੱਲ ਸੁਣੋ,
ਤੁਸੀਂ ਮੈਨੂੰ ਦੋ ਦੋ ਵਾਲੇ ਜਿੰਨੇ ਵੀ ਪੰਜ ਸੱਤ ਚੈੱਕ ਲੈ ਲਾਂਗੇ ਤੁਹਾਡੇ ਕੋਲੇ, ਤੁਹਾਡੇ ਲਾਉਣ ਵਾਲੇ ਅਲੱਗ-ਅਲੱਗ ਖਾਤਿਆਂ ਵਾਲੇ।
ਹਾਂ ਹਾਂ, ਪੰਜ ਸੱਤ, ਹਾਂ ਹਾਂ,
ਮੈਂ ਇਹਨੂੰ ਲੈ ਆਊਂ, ਮੈਂ ਤਾਂ ਰੋਜ਼ ਹੀ ਇੱਥੇ ਰਹਿੰਦਾ। ਮੈਂ ਤੁਹਾਨੂੰ ਮੇਨ ਗੱਲ ਦੱਸਦਾ, ਮੈਂ ਰੋਜ਼ ਹੀ ਇੱਥੇ ਰਹਿੰਦਾ।
ਮੈਨੂੰ ਪਤਾ ਹੈਗਾ। ਕੱਲ੍ਹ ਉਹ ਆਇਆ ਸੀ ਮੈਨੂੰ ਰਾਤੀ ਫੋਨ ਉਹ ਮੈਡਮ ਦਾ, ਹਾਂਜੀ, ਮੈਂ ਕਹਿੰਦਾ ਦੋ ਵਾਰੀ ਚੁੱਕਿਆ ਨਹੀਂ, ਕਹਿੰਦਾ
ਹਾਂ, ਕੱਲ ਮੈਂ ਜੁੱਤੀ ਪਾਲਸ਼ ਕਰਾਉਣ ਡਿਆ, ਮੇਰੇ ਵਾਲਾ ਮੋਚੀ ਭਾਈ ਕਿੱਥੇ ਗਿਆ, ਉਹ ਉੱਥੇ ਕਰਾਉਣ ਡਿਆ ਤੇ ਉੱਥੋਂ ਭੱਜਾ ਜਾਂਦਾ ਸੀ ਪਰਾਂ ਨੂੰ।
ਵੇਖਿਆ ਨਹੀਂ ਉਹਨੇ ਮੈਨੂੰ ਕਹਿੰਦਾ ਕਿ ਫਿਰ ਮੈਂ ਕਿਹਾ ਆਹੋ, ਮੈਂ ਕਿਹਾ ਜੀ ਉਹਨਾਂ ਦਾ ਫੋਨ ਬੰਦ ਸੀ, ਜਿਹੜਾ ਵਿੱਚ ਬੰਦਾ ਇੱਕ ਪਿਆ ਵਾ ਤੇ ਉਹਦੇ ਨਾਲ ਕਿਤੇ ਗੱਲ ਹੋਈ ਹੈ, ਪਰ ਉਹ ਵੀ ਬਾਹਰ ਹੈਗਾ।
ਨਹੀਂ ਵੇਖ, ਮੈਂ ਬੈਠਾ।
ਤੇ ਮੈਂ ਕਿਹਾ ਵੈਸੇ ਨਾ ਮੈਨੂੰ ਕੱਲ੍ਹ ਲੱਭ ਗਏ ਸੀ ਅਦਾਲਤ ਲਾਗੇ, ਮੈਨੂੰ ਵੀ ਮੈਂ ਕਹਿੰਦਾ ਕੱਲ੍ਹ ਤੁਸੀਂ ਮੈਨੂੰ ਵੇਖਿਆ, ਮੈਂ ਕਿਹਾ ਕੀ ਪਤਾ ਇਹਨੇ ਮੈਨੂੰ ਵੇਖ ਕੇ ਮੈਨੂੰ ਵੀ ਟੋਂਦੀ ਹੋਵੇ ਵੀ ਦੋਨਾਂ ਨੂੰ ਵੇਖ ਲਿਆ। ਤੇ ਮੈਂ ਕਿਹਾ ਮੈਨੂੰ ਮਿਲ ਗਏ ਸੀ ਤੇ ਮੈਂ ਉਹਨਾਂ ਨੂੰ ਕਿਹਾ ਵਾ, ਤੇ ਮੈਨੂੰ ਕਹਿੰਦੇ ਕੋਈ ਨਹੀਂ, ਮੈਂ 2 ਦਿਨ ਬਿਮਾਰ ਸੀ, ਜਿਹੜੇ ਬੰਦੇ ਨਾਲ ਗੱਲ ਹੁੰਦੀ ਆਪੇ ਕਰਾਂਗੇ ਉਹਦੇ।
ਵੇਖੋ ਜੀ।
ਤੇ ਮੈਂ ਕਿਹਾ ਮੈਂ ਪੁੱਛਿਆ ਹੀ ਨਹੀਂ ਮੈਂ।
ਗੱਲ ਕਰਾਂਗੇ ਇੱਕ ਵਾਰ ਫੇਰ ਇੰਪਰੂਵਮੈਂਟ ਟਰਸਟ ਤੇ ਕਾਰਪੋਰੇਸ਼ਨ ਦੀ, ਕਿਸ ਤਰ੍ਹਾਂ ਭ੍ਰਸ਼ਟਾਚਾਰ ਨੇ ਇਹਨਾਂ ਦੋਵਾਂ ਡਿਪਾਰਟਮੈਂਟਾਂ ਨੂੰ ਜਕੜ ਲਿਆ। ਜਦੋਂ ਤੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਵਿਜੀਲੈਂਸ ਵੱਲੋਂ ਭ੍ਰਸ਼ਟਾਚਾਰ ਦੇ ਖਿਲਾਫ ਇੱਕ ਮੁਹਿੰਮ ਛੇੜੀ ਗਈ ਹੈ। ਬਹੁਤ ਸਾਰੇ ਸਾਬਕਾ ਮੰਤਰੀ, ਮੌਜੂਦਾ ਐਮਐਲਏ ਤੇ ਕਈ ਅਫਸਰਾਂ ਨੂੰ ਵੀ ਜੇਲ੍ਹ ਦੇ ਵਿੱਚ ਜਾਣਾ ਪਿਆ ਹੈ। DGP ਵਰਿੰਦਰ ਕੁਮਾਰ ਸ਼ਰਮਾ, ਇਮਾਨਦਾਰ ਛਵੀ ਹੈ ਉਹਨਾਂ ਦੀ, ਪਰ ਅੰਮ੍ਰਿਤਸਰ ਦੀ ਵਿਜੀਲੈਂਸ ਦੇ ਕੀ ਕੁਝ ਅਫਸਰ ਇਹਨਾਂ DGP ਸਾਹਿਬ ਦੀ ਛਵੀ ਨੂੰ ਧੂਮਿਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਮਾਮਲਾ ਇੰਪਰੂਵਮੈਂਟ ਟਰਸਟ ਦੇ ਨਾਲ ਜੁੜਿਆ ਹੈ। ਇੱਕ ਜ਼ਮੀਨ ਦੀ ਐਨਹਾਂਸਮੈਂਟ ਵਾਸਤੇ ਕਿਸ ਤਰ੍ਹਾਂ ਜ਼ਮੀਨ ਐਕਵਾਇਰ ਹੁੰਦੀ ਹੈ ਤੇ ਐਨਹਾਂਸਮੈਂਟ ਕਰਾਉਣ ਵਾਸਤੇ ਰਿਸ਼ਵਤ ਦੀ ਗੱਲ ਚੱਲਦੀ ਹੈ, ਕਿਉਂਕਿ ਕੋਰਟ ਦੇ ਆਦੇਸ਼ਾਂ ਨੂੰ ਵੀ ਇਹਨਾਂ ਦੇ ਅਫਸਰ ਨਹੀਂ ਮੰਨਦੇ ਤੇ ਬੰਦੇ ਦਾ ਸੌਦਾ ਤੈਅ ਹੋ ਜਾਂਦਾ 85 ਲੱਖ 'ਚ। 50 ਲੱਖ ਰੁਪਇਆ ਕੈਸ਼ ਲੈਂਦੇ। ਸਾਡੇ ਕੋਲ 40-45 ਲੱਖ ਦੀ ਤੇ ਵੀਡੀਓ ਵੀ ਸਾਡੇ ਕੋਲ ਹੈਗੀ ਏ। ਕੀ ਇਕੱਲਾ ਲਾ ਅਫਸਰ, ਜਿਹੜਾ ਕਿ ਅਡਹਾਕ ਬੇਸ ਤੇ ਉਦੋਂ ਲਾ ਅਫਸਰ ਰੱਖਿਆ ਜਾਂਦਾ ਜਦੋਂ ਕਿ ਸਰਕਾਰ ਕੋਈ ਬਦਲ ਜਾਂਦੀ ਏ, ਉਹਨੂੰ ਸਰਕਾਰ ਪੁਰਾਣੀ ਲਾਹ ਦਿੰਦੀ ਤੇ ਨਵੇਂ ਨੂੰ ਅਪਾਇੰਟ ਕਰ ਲਿਆ ਜਾਂਦਾ। ਅਫਸਰਾਂ ਦੀ ਮਿਲੀ ਭਗਤ ਤੋਂ ਬਿਨਾਂ ਕੀ ਉਹ ਇਕੱਲਾ ਬੰਦਾ ਇੰਨੀ ਵੱਡੀ ਰਕਮ ਲੈ ਸਕਦਾ ਹੈ? ਵੀਡੀਓ ਦੇ ਵਿੱਚ ਸਾਫ਼ ਕਿਹਾ ਜਾ ਰਿਹਾ ਹੈ, ਇੱਕ ਵਿਸ਼ਾਲ ਕਿਹੜਾ ਅਫਸਰ ਹੈ ਸਾਨੂੰ ਤਾਂ ਪਤਾ ਹੈ, ਉਹ ਮੈਡਮ ਕਿਹੜੀ ਹੈ ਸਾਨੂੰ ਤਾਂ ਪਤਾ ਹੈ। ਤੇ ਕੀ ਗੱਲ ਵਿਜੀਲੈਂਸ ਦੇ ਅਫਸਰਾਂ ਦਾ ਧਿਆਨ ਨਾ ਉਹ ਵਿਸ਼ਾਲ ਵੱਲ ਗਿਆ, ਨਾ ਉਹ ਮੈਡਮ ਵੱਲ ਗਿਆ। ਸਵਾਲ ਇਹ ਵੀ ਬੜਾ ਵੱਡਾ ਹੈ ਕਿ ਆਖਰਕਾਰ ਉਹ ਚੈੱਕ ਜਿਹੜੇ ਲਏ ਗਏ ਸਨ 25 ਲੱਖ ਰੁਪਏ ਦੇ, ਉਹ ਕਿਹਦੇ ਖਾਤਿਆਂ 'ਚ ਗਏ ਤੇ ਇਹਦੀ ਇਨਵੈਸਟੀਗੇਸ਼ਨ ਕੀ ਜਿਹੜੀ ਹੈ ਇਹਨੂੰ ਹਲਕੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕੇਸ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨਾਲ ਹੀ ਗੱਲ ਕਰਾਂਗੇ ਗਲੀਆਂ ਪੱਕੀਆਂ ਤੋੜ ਤੋੜ ਕੇ ਕਾਰਪੋਰੇਸ਼ਨ ਵੱਲੋਂ ਦੁਬਾਰਾ ਬਣਾਈਆਂ ਜਾ ਰਹੀਆਂ, ਜਿੱਥੇ ਲੋੜ ਨੇ। ਇੱਕ ਪਾਸੇ ਤੇ ਲੋਕ ਜਿਹੜੇ ਨੇ ਉਹ ਵਿਚਾਰੇ ਕਲਪ ਰਹੇ ਨੇ ਵੀ ਸਾਡੀਆਂ ਗਲੀਆਂ ਨਹੀਂ ਬਣੀਆਂ, ਸਾਡੇ ਸੀਵਰੇਜ ਨਹੀਂ ਪਏ, ਤੇ ਕਾਰਪੋਰੇਸ਼ਨ ਹਮੇਸ਼ਾ ਕਹਿ ਦਿੰਦੀ ਵੀ ਸਾਡੇ ਕੋਲ ਪੈਸੇ ਨਹੀਂ ਹੈਗੇ, ਠੰਠ ਠੰਠ ਗੋਪਾਲ। ਤੇ ਫਿਰ ਜਿਹੜੀਆਂ ਪੱਕੀਆਂ ਗਲੀਆਂ ਜਿੱਥੇ ਲੋੜ ਨਹੀਂ ਹੈ ਕਿਸੇ ਚੀਜ਼ ਦੀ, ਉਹਨਾਂ ਨੂੰ ਤੋੜ ਤੋੜ ਕੇ ਤੁਸੀਂ ਨਵੀਆਂ ਕਿਉਂ ਬਣਾ ਰਹੇ ਹੋ ਸਿਰਫ ਕਮਿਸ਼ਨ ਵਾਸਤੇ? ਸਾਡੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ ਸਾਡੇ ਐਕਸਪਰਟ ਰਾਕੇਸ਼ ਸ਼ਰਮਾ। ਸ਼ਰਮਾ ਜੀ ਨਮਸਕਾਰ।
ਨਮਸਕਾਰ ਜੀ ਭੰਡਾਰੀ ਸਾਹਿਬ।
ਸ਼ਰਮਾ ਜੀ, ਇੰਪਰੂਵਮੈਂਟ ਟਰਸਟ ਦੇ ਵਿੱਚ ਅਸੀਂ ਗੱਲ ਕੀਤੀ ਸੀ, ਇੱਕ ਲਾ ਆਫੀਸਰ ਦੀ ਵੀਡੀਓ ਵੀ ਦੱਸੀ ਸੀ ਵੀ ਕਿਸ ਤਰ੍ਹਾਂ ਉਹ ਫੜੇ ਜਾਂਦੇ ਨੇ, ਇੱਕ ਦਿਨ ਉਹ ਰਿਮਾਂਡ ਵੀ ਲਿਆ ਜਾਂਦਾ ਹੈ। ਉਸ ਤੋਂ ਬਾਅਦ ਉਹ ਵੀਡੀਓ ਦੇ ਵਿੱਚ ਖਾਸ ਤਰ੍ਹਾਂ ਜਿਹੜੀ ਗੱਲ ਕੀ, ਇੱਕ ਵਿਸ਼ਾਲ ਤੇ ਇੱਕ ਮੈਡਮ ਦਾ ਜ਼ਿਕਰ ਹੋ ਰਿਹਾ ਵੀ ਮੈਡਮ ਨੂੰ ਪੈਸੇ ਦੇ ਦਿੱਤੇ ਤੇ ਵਿਸ਼ਾਲ ਨਾਲ ਵੀ ਗੱਲ ਹੋ ਗਈ ਹੈ। ਤੇ ਕੀ ਇਕੱਲਾ ਲਾ ਅਫਸਰ ਇਹ ਕੰਮ ਕਰ ਸਕਦਾ? ਵੀ ਕਿਤੇ ਨਾ ਕਿਤੇ ਆਖਿਰਕਾਰ ਸਵਾਲ ਇਹ ਹੈ ਕਿ ਵਿਜੀਲੈਂਸ ਵੱਲੋਂ ਉਹਨਾਂ ਬੰਦਿਆਂ ਨੂੰ ਤਲਬ ਕਿਉਂ ਨਹੀਂ ਕੀਤਾ ਗਿਆ?
ਬਿਲਕੁਲ ਤੁਹਾਡੀ ਠੀਕ ਗੱਲ ਆ। ਸਾਡਾ ਇਹ ਜਿਹੜਾ ਪ੍ਰੋਗਰਾਮ ਆ ਨਾ, ਅਸੀਂ ਇਹ ਕਹਿੰਦੇ ਆ ਵੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ DGP vigilance, chief director vigilance Punjab Varinder Sharma ji ਜ਼ਰੂਰ ਸੁਣਨ ਤੇ ਇਹਦੇ ਤੇ ਐਕਸ਼ਨ ਜ਼ਰੂਰ ਲੈਣ, ਕਿਉਂਕਿ ਤੁਹਾਡੇ ਕੋਈ ਥੱਲੇ ਵਾਲੇ ਅਧਿਕਾਰੀ ਸਾਨੂੰ ਜੋ ਸ਼ੱਕ ਪੈਂਦਾ ਵੀ ਰਲੇ ਹੋਏ ਆ ਤੇ ਕੇਸ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ, ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੇ।
ਦਬਾਅ ਨਹੀਂ ਹੋ ਗਿਆ ਜਦੋਂ ਬੰਦੇ ਛੱਡੀ ਜਾਣੇ ਵਿੱਚੋਂ।
ਜੀ ਜੀ ਜੀ
ਕੀ ਕੱਲਾ ਲਾ ਅਫਸਰ 75 ਲੱਖ ਰੁਪਏ, ਸਾਬਕਾ ਲਾ ਅਫਸਰ ਗੌਤਮ ਮਜੀਠੀਆ 75 ਲੱਖ ਰੁਪਏ ਲੈ ਸਕਦਾ? ਸਾਡਾ ਬਿਲਕੁਲ ਮੰਨਣਾ ਕਿ ਬੱਚੇ ਬੱਚੇ ਨੂੰ ਸਵਾਲ ਕਰ ਲਓ ਵੀ ਕੱਚਾ ਬੰਦਾ ਇਕੱਲਾ ਬੰਦਾ ਨਹੀਂ ਲੈ ਸਕਦਾ। ਉਹਨੇ ਤੇ ਸਿਰਫ ਆਪਣੀ ਓਪੀਨੀਅਨ ਦੇਣੀ ਆ, ਨਾ ਉਹ ਪੇਮੈਂਟ ਇਸ਼ੂ ਕਰ ਸਕਦਾ, ਨਾ ਉਹ ਜ਼ਮੀਨ ਐਕਵਾਇਰ ਕਰ ਸਕਦਾ, ਕੁਝ ਵੀ ਨਹੀਂ ਕਰ ਸਕਦਾ। ਹੁਣ ਜ਼ਮੀਨ ਐਕਵਾਇਰ ਕਰਨ ਦੇ ਬੰਦੇ ਦੀ ਜ਼ਮੀਨ ਐਕਵਾਇਰ ਹੋਈ, ਉਹਨਾਂ ਨੂੰ ਕੋਰਟ ਦੇ ਵਿੱਚ ਉਹਨਾਂ ਕਿਹਾ ਵੀ ਸਾਨੂੰ ਮੁਆਵਜ਼ਾ ਘੱਟ ਮਿਲਿਆ, ਕੋਰਟ ਨੇ ਮੁਆਵਜ਼ਾ ਇਨਹਾਂਸ ਕਰਤਾ 20%। ਉਹਨਾਂ ਕਿਹਾ ਵੀ 20% ਵਧਾ ਕੇ ਦਿਓ। ਜਦੋਂ ਲਾ ਅਫਸਰ ਦੀ ਓਪੀਨੀਅਨ ਵਾਸਤੇ ਗਿਆ, ਉਹਨੇ ਕੋਈ ਆਪਣੇ ਨਾਲ ਦਿਆਂ ਨਾਲ ਗੱਲਬਾਤ ਕੀਤੀ ਤੇ ਉਹ ਸੌਦਾ ਆਂਦੇ ਵੀ 80 ਲੱਖ ਰੁਪਈਆ ਮੰਗਿਆ ਗਿਆ, 85 ਲੱਖ ਤੇ 75 ਲੱਖ 'ਚ ਸੌਦਾ ਹੋ ਗਿਆ।
ਜੀ।
45 ਕੁ ਲੱਖ ਦੀਆਂ ਵੀਡੀਓ ਸਾਡੇ ਕੋਲ ਆ, ਚੈਨਲ ਦੇ ਕੋਲ, ਜਿਹ 'ਚੋਂ ਲੈ ਰਹੇ ਆ, ਤੇ 50 ਲੱਖ ਕਹਿੰਦੇ ਆ ਗਏ ਤੇ 25 ਲੱਖ ਦੇ ਚੈੱਕ ਹੀ। ਇਹ ਨਾ ਨਹੀਂ ਕਿਸੇ ਵਿਜੀਲੈਂਸ ਅਧਿਕਾਰੀ ਦਾ ਦੇਣਾ ਦੱਸਣਾ ਚਾਹੁੰਦੇ, ਉਹ ਵੀ ਮੰਨਦੇ ਆ ਵੀ ਹਾਂ ਚੈੱਕ ਫੜੇ ਗਏ ਤੇ ਅਸੀਂ ਜਾਂਚ ਕਰ ਰਹੇ ਹਾਂ। ਫਿਰ ਇਹਨਾਂ ਨੇ ਇੱਕ ਦਿਨ ਤੋਂ ਬਾਅਦ ਰਿਮਾਂਡ ਕਿਉਂ ਨਹੀਂ ਲਿਆ? ਫਿਰ ਵੀਡੀਓ ਵਿੱਚ ਵਿਸ਼ਾਲ ਵਿਸ਼ਾਲ ਦਾ ਨਾਂ ਆ ਰਿਹਾ ਵੀ ਉਹਨੂੰ ਪੈਸੇ ਦੇ ਨਾਲ ਗੱਲ ਹੋ ਗਈ ਆ ਤੇ ਮੈਡਮ ਨੂੰ ਪੈਸੇ ਦੇਤੇ ਆ। ਫਿਰ ਇਹਨਾਂ ਨੂੰ ਕਿਉਂ ਨਹੀਂ ਪਤਾ ਲੱਗ ਗਿਆ? ਇਹਨਾਂ ਨੇ ਵਿਸ਼ਾਲ ਨੂੰ ਕਿਉਂ ਨਹੀਂ ਅਜੇ ਤੱਕ ਸੱਦਿਆ? ਇੰਪਰੂਵਮੈਂਟ ਟਰਸਟ ਕਿੰਨੇ ਵਿਸ਼ਾਲ ਆ ਤੇ ਕਿਹੜਾ ਪੇਮੈਂਟ ਦੇ ਸਕਦਾ ਤੇ ਕਿਹੜਾ ਨਹੀਂ ਦੇ ਸਕਦਾ? ਉਹ ਵਿਸ਼ਾਲ ਤੇ ਕਿਉਂ ਨਹੀਂ ਕਾਨੂੰਨੀ ਸ਼ਿਕੰਜਾ ਕੱਸਿਆ ਗਿਆ? ਜਿਹਦਾ ਮਤਲਬ ਕਿ ਵਿਸ਼ਾਲ ਨੂੰ ਨਹੀਂ ਫੜਦੇ, ਜੇ ਵਿਸ਼ਾਲ ਫੜੋਗੇ ਉਹਦੇ ਤੋਂ ਉਸ ਤੋਂ ਉੱਚ ਅਧਿਕਾਰੀ ਦਾ ਵੀ ਕਿਸੇ ਦਾ ਨਾਂ ਆਊਗਾ ਵੀ ਉਹਨੇ ਵੀ ਸਾਈਨ ਕੀਤੇ ਸੀ, ਉਹ ਵੀ ਵਿੱਚ ਹੈਗਾ ਸੀ। ਵਿਜੀਲੈਂਸ ਕਿਉਂ ਜਾਂਚ ਤੇ ਪਰਦਾ ਪਾ ਰਹੀ ਆ? ਕਿਉਂ ਢਿੱਲੀ ਮਿੱਠੀ ਜਾਂਚ ਕਰ ਰਹੀ ਆ? ਇਹ ਸਾਰੀ ਸਵਾਲਾਂ ਦੇ ਘੇਰੇ 'ਚ ਆ, ਲੋਕੀ ਜਵਾਬ ਮੰਗਦੇ ਆ। ਵੇਖੋ, ਜਦੋਂ ਤੁਸੀਂ ਉਹਨਾਂ ਦੀਆਂ ਸ਼ਿਕਾਇਤਾਂ ਹੁੰਦੀਆਂ ਟਰਸਟ ਵਾਲਿਆਂ ਦੀਆਂ, ਵਿਜੀਲੈਂਸ ਜਾਂਚ ਕਰਨ ਲਈ ਆਉਂਦੀ, ਕਿਉਂ ਲੁਕਾਉਂਦੀ? ਕਿਉਂ ਨਹੀਂ ਪਬਲਿਕ ਨੂੰ ਕਹਿੰਦੀ ਵੀ ਅਸੀਂ ਆਹ ਕੰਮ ਦੀ ਜਾਂਚ ਕਰਨਾ, ਜੇ ਤੁਹਾਡੇ ਕੋਲ ਇਹਦੇ ਮੁਤਾਬਕ ਕੋਈ ਇਨਫੋਰਮੇਸ਼ਨ ਹੋਵੇ ਇਹਦੇ ਇੱਕ ਕੰਮ ਦੇ ਬਾਰੇ ਦੇ ਵਿੱਚ ਤੇ ਸਾਨੂੰ ਜਾਣਕਾਰੀ ਦਿਓ, ਤੇ ਕਿੱਡਾ ਵਧੀਆ ਹੋਵੇ। ਇਹ ਜਿੱਦਾਂ ਦੇ ਲੋਕੀ ਸਵਾਲ ਕਰੋ।
ਤੁਸੀਂ ਕੇ ਜੀ ਸਵਾਲ ਤੁਸੀਂ ਦੇਖੋ ਇਹ ਖੜਾ ਹੁੰਦਾ ਹੈ ਕਿ ਦੇਖੋ ਗੌਤਮ ਮਜੀਠੀਆ ਜਦੋਂ ਲਾ ਅਫਸਰ ਸੀ, ਉਹਨੇ ਤਾਂ ਪੇਮੈਂਟ ਕਰਨੀ ਨਹੀਂ ਸੀ। ਕੋਰਟ ਦੇ ਆਰਡਰ ਸਨ, ਕੋਰਟ ਦੇ ਆਰਡਰ ਸਨ, ਕੋਰਟ ਦੇ ਆਰਡਰ ਇੰਪਲੀਮੈਂਟ ਕਰਾਉਣ ਵਾਸਤੇ ਆਪਣੀ 25% ਕਮਿਸ਼ਨ ਮੰਗੀ ਜਾਂਦੀ ਹੈ।
ਬਿਲਕੁਲ ਨਹੀਂ ਕਰਨੀ,
ਕਮਿਸ਼ਨ ਪੈਸੇ ਤਾਂ ਸਾਈਨ ਚੈੱਕ ਦੇ ਉੱਤੇ ਤੇ ਗੌਤਮ ਮਜੀਠੀਆ ਦੇ ਹੋਣੇ ਨਹੀਂ, ਸਾਈਨ ਕਿਹਦੇ ਹੋਣੇ ਉਹਦੇ ਤੇ?
ਨਹੀਂ ਹੋਣੇ,
ਜਿਹਨੇ ਕਿਹਾ ਵੀ ਇਹ ਕੋਰਟ ਦੇ 20% ਇਹਨਾਂ ਦੀ ਇਨਹਾਂਸਮੈਂਟ ਕਰਤੀ, 25% ਸਾਡੀ ਵੀ ਇਨਹਾਂਸ ਕਰੋ।
ਸਾਡੀ ਵੀ ਕਰੋ। ਫਿਰ ਇਹ ਵਿਸ਼ਾਲ ਨੂੰ ਕਿਉਂ ਨਹੀਂ ਫੜਿਆ ਗਿਆ?
ਮਤਲਬ ਇਹ ਬਹੁਤ ਵੱਡਾ ਸਵਾਲ ਹੈ।
ਵਿਸ਼ਾਲ ਕੋ ਪੁੱਛ ਕੇ ਕਿਉਂ ਨਹੀਂ ਕੀਤੀ ਜਾ ਰਹੀ ਆ?
ਜੇ ਵਾਕਈ
ਜਦੋਂ ਕਿਸੇ ਅਧਿਕਾਰੀ ਕੋ ਪੁੱਛਦੇ ਗੋਲ ਮੋਲ ਜਵਾਬ ਦਿੰਦਾ, ਗੋਲ ਮੋਲ ਗੋਲ ਮੋਲ ਗੋਲ ਮੋਲ, ਤੇ ਮਾਮਲਾ ਹੀ ਸਾਰਾ ਗੋਲਮਾਲ ਹੈ ਬਾਈ, ਗੋਲਮਾਲ ਹੈ।
ਮੇਰੀ ਇਹਨੂੰ ਲੈ ਕੇ ਅਸੀਂ ਇਹ ਮਾਮਲਾ ਜਿਹੜਾ DGP ਵਿਜੀਲੈਂਸ ਜਿਹੜੇ ਵਰਿੰਦਰ ਕੁਮਾਰ ਸ਼ਰਮਾ ਨੇ ਉਹਨਾਂ ਦੇ ਧਿਆਨ 'ਚ ਵੀ ਲੈਂਦਾ ਤੇ ਜਿਹੜੇ SSP ਜਿਨ੍ਹਾਂ ਕੋਲ ਚਾਰਜ ਆਇਆ ਹੁਣ ਇਸ ਵੇਲੇ ਅੰਮ੍ਰਿਤਸਰ ਦਾ ਰਾਜੇਸ਼ਵਰ, ਉਹਨਾਂ ਨਾਲ ਵੀ ਗੱਲਬਾਤ ਕਰਕੇ ਮਾਮਲਾ ਉਹਨਾਂ ਦੇ ਧਿਆਨ 'ਚ ਲੈਂਦਾ। ਹੁਣ ਉਮੀਦ ਕਰਦੇ ਹਾਂ ਕਿ ਇਹਦੇ ਉੱਤੇ ਜਿਹੜਾ ਇੰਪਰੂਵਮੈਂਟ ਟਰਸਟ ਦਾ ਵਿਸ਼ਾਲ ਹੈ, ਜੇ ਵਿਜੀਲੈਂਸ ਨਹੀਂ ਦੱਸੂਗੀ ਤੇ ਕੁਝ ਦਿਨ ਬਾਅਦ ਅਸੀਂ ਦੱਸ ਦਿਆਂਗੇ ਕਿ ਵਿਜੀਲੈਂਸ ਇੰਪਰੂਵਮੈਂਟ ਟਰਸਟ ਦਾ ਵਿਸ਼ਾਲ ਕੌਣ ਹੈ, ਜਿਹੜਾ ਵਿਸ਼ਾਲ
ਉਹਦੀ ਫੋਟੋ ਵੀ ਨਾਲ ਵਿਖਾਵਾਂਗੇ।
ਹਿਰਦੇ ਦੇ ਨਾਲ ਵਿਸ਼ਾਲ ਵਿਸ਼ਾਲ ਭ੍ਰਸ਼ਟਾਚਾਰ ਕਰ ਰਿਹਾ ਤੇ ਜਿਹੜਾ ਸਰਕਾਰ ਨੂੰ ਖਾਲੀ ਕਰਕੇ ਆਪਣੇ ਘਰ ਭਰ ਰਿਹਾ।
ਇੱਕ ਹੋਰ ਸਾਡੀ ਅਪੀਲ ਆ CM ਸਾਹਿਬ ਨੂੰ ਤੇ ਚੀਫ ਡਾਇਰੈਕਟਰ ਵਿਜੀਲੈਂਸ ਨੂੰ ਵੀ ਬਾਰਡਰ ਸਟੇਟ ਆ, ਬੜੀ ਨਾਜ਼ੁਕ ਸਟੇਟ ਆ, ਭ੍ਰਿਸ਼ਟਾਚਾਰ ਇੱਥੇ ਬਹੁਤ ਜ਼ਿਆਦਾ, ਮਾਈਨਿੰਗ ਵੀ ਇੱਥੇ ਹੁੰਦੀ ਬਾਰਡਰ ਏਰੀਆ ਦੇ ਵਿੱਚ। ਇੱਥੇ ਐਸਐਸਪੀ ਵਿਜੀਲੈਂਸ ਪੱਕਾ ਲਾਓ ਜਿਹੜਾ ਸੱਤੇ ਦਿਨ ਅਵੇਲੇਬਲ ਹੋਵੇ, ਇੱਕ ਦਿਨ ਆਉਣ ਨਾਲ ਕੰਮ ਨਹੀਂ ਚੱਲਣਾ। ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ, ਉਹਨਾਂ ਦਾ ਜਨਤਾ ਨਾਲ ਤਾਲਮੇਲ ਹੀ ਨਹੀਂ ਹੋਊਗਾ ਤਾਂ ਉਹਨਾਂ ਨੂੰ ਸੂਚਨਾ ਕਿੱਦਾਂ ਮਿਲੂਗੀ?
ਤੇ ਨਾਲੇ ਦੇ ਨਾਲੇ ਰਕੇਸ਼ ਜੀ, ਇਹ ਵੀ ਸਾਡੀ ਬੇਨਤੀ ਹੈ ਵੀ ਜਿਹੜੇ ਮਠਾਧੀਸ਼ ਬੈਠੇ, ਜਿਨ੍ਹਾਂ ਨੂੰ ਬਹੁਤ ਬਹੁਤ ਸਾਲ ਹੋ ਗਏ, ਉਹਨਾਂ ਦੀ ਰੀਸ਼ਫਲਿੰਗ ਬੜੀ ਇੰਪੋਰਟੈਂਟ ਹੈ, ਕਿਉਂਕਿ ਉਹ ਇੱਕ ਜਗ੍ਹਾ ਬਹਿ ਕੇ ਨਾ ਉਹਨਾਂ ਨੂੰ ਫਿਰ ਸਾਰੇ ਸਿਸਟਮ ਦਾ ਪਤਾ ਲੱਗ ਜਾਂਦਾ ਹੈ। ਵੀ ਜਿਵੇਂ ਮਾਨ ਸਾਹਿਬ ਨੇ ਕਿਹਾ ਨਾ ਵੀ ਹੁਣ ਦਾਜ 'ਚ ਨਹੀਂ ਜਾਣਗੇ ਪੁਰਾਣੇ ਬੰਦੇ, ਇਹ ਜਿਹੜੇ ਪੁਰਾਣੇ ਬੰਦੇ ਆ ਇਹਨਾਂ ਨੂੰ ਰੀਸ਼ਫਲ ਕਰਨਾ ਚਾਹੀਦਾ। ਉਹ 5 ਸਾਲ ਬਾਅਦ ਫੇਰ ਲਾ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ ਆ, ਪਰ ਤੁਸੀਂ ਜਿੰਨਾ ਚਿਰ ਰੀਸ਼ਫਲਿੰਗ ਨਹੀਂ ਹੋਏਗੀ, ਉਹਨੂੰ ਪਤਾ ਵੀ ਕਿਵੇਂ ਕੰਮ ਚੱਲਣਾ ਹੈ ਇੱਥੇ। ਤੇ ਇਹ ਵੀ ਦੱਸ ਰਹੇ ਆ, ਤੁਸੀਂ ਦੇਖੋ ਰਕੇਸ਼ ਜੀ, ਵਿਜੀਲੈਂਸ ਦੇ ਦਫ਼ਤਰ ਦੇ ਕਿੰਨੀ ਦੂਰ ਹੈ ਜੀ ਇਹ ਤਹਿਸੀਲਾਂ?
ਬਿਲਕੁਲ।
ਜਿੱਥੇ ਕੀ ਉੱਥੇ ਰਿਸ਼ਵਤ ਨਹੀਂ ਚੱਲਦੀ? ਉਹਦੇ ਤੇ ਵੱਖਰਾ ਐਪੀਸੋਡ ਕਰਾਂਗੇ।
ਸ਼ਰੇਆਮ ਸ਼ਰੇਆਮ।
ਤੇ ਕੀ ਰਕੇਸ਼ ਜੀ, ਇੱਕ ਫਿਰ ਇਹਨਾਂ ਨੇ ਕਰਦੇ ਕੀ ਹੈ? ਫਿਰ ਕਿੰਨੇ ਕੇਸ ਹਜੇ ਤੱਕ ਇਹਨਾਂ ਨੇ ਫੜੇ, ਕਿੰਨਿਆਂ ਨੂੰ ਸਜ਼ਾ ਹੋਈ, ਕਿੰਨੇ ਬਰੀ ਹੋ ਗਏ, ਇਹ ਕਿਹੜੀ ਇਹਦੇ ਤੇ ਵੀ ਅਸੀਂ ਪੂਰੀ ਜਾਣਕਾਰੀ ਮੈਂ ਮੰਗੀ ਹੈ ਤੇ ਉਮੀਦ ਹੈ ਵੀ ਜਲਦੀ ਮਿਲ।
ਉਹ ਟਰਸਟ ਵਾਲੇ ਟੇਕ it granted ਲੈਂਦੇ ਹੁੰਦੇ, ਯਾਰ ਕੀ ਹੋਊਗਾ, ਚਾਰਜ ਸ਼ੀਟ ਤੇ ਵੱਧ ਵੱਧ ਵਿਜੀਲੈਂਸ, ਕੋਈ ਗੱਲ ਹੀ ਨਹੀਂ, ਸਾਡੀ ਕੋਈ ਗੱਲ ਹੀ ਨਹੀਂ।
ਹਾਂ, ਸੈਟਿੰਗ ਹੈ ਸਾਡੀ। ਚਲੋ ਰਕੇਸ਼ ਜੀ ਹੁਣ
ਜਾਂ ਕਹਿੰਦਾ ਕਿ ਵੀ ਤੁਸੀਂ ਆਹ ਕੰਮ 'ਚ ਰੈਫਰੀ ਕੀਤੀ ਆਂਦੇ, ਸਾਡੀ ਤੇ ਵਿਜੀਲੈਂਸ ਜਾਂਚ ਹੋ ਚੁੱਕੀ ਆ।
ਹਾਂ
ਉਹ ਇਹ ਟੇਕ it granted ਲੈਂਦੇ ਆ। ਉਹਨਾਂ ਚੋਰਾਂ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਆ ਵੀ ਤੁਹਾਡੀ ਜਾਂਚ ਦੁਬਾਰਾ ਹੋ ਸਕਦੀ ਜੇ, ਕਿਸੇ ਹੋਰ ਜ਼ਿਲ੍ਹੇ ਦੀ ਵਿਜੀਲੈਂਸ ਕੋ ਹੋ ਸਕਦੀ ਜੇ।
ਹਾਂ ਬਿਲਕੁਲ ਬਿਲਕੁਲ ਹੋ ਸਕਦੀ ਹੈ, ਕਿਉਂ ਨਹੀਂ ਹੋ ਸਕਦੀ? ਜੇ ਇੱਕ ਬੰਦੇ ਨੇ ਗਲਤ ਕੰਮ ਕੀਤਾ, ਤੁਸੀਂ ਪੈਸੇ ਦੇ ਕੇ ਉਹਨੂੰ ਠੀਕ ਕਰਾ ਲਿਆ, ਤੇ ਕੀ ਗੱਲ ਉਹਦੇ ਤੇ ਕੋਈ ਅਫਸਰ ਨਹੀਂ ਬੈਠਾ?
ਇਹਦਾ ਮਤਲਬ ਇੱਕ ਨਾਕੇ ਤੇ ਕੋਈ ਫੀਮ ਲਾ ਕੇ ਫੜਿਆ ਜਾਂਦਾ, ਉਹ ਨਾਕੇ ਵਾਲਾ ਛੱਡ ਦਿੰਦਾ ਤੇ ਅਗਲੇ ਨਾਕੇ ਵਾਲਾ ਫੜ ਨਹੀਂ ਸਕਦਾ ਉਹਨੂੰ।
ਆ ਚਲੋ ਰਕੇਸ਼ ਜੀ, ਹੁਣ ਗਲੀਆਂ ਦੀਆਂ ਜਿਹੜੀਆਂ ਅਸੀਂ ਵਾਰ-ਵਾਰ ਕਰਦੇ ਹਾਂ ਵੀ ਸਾਡੀ ਤੇ ਪਹਿਲੇ ਬੇਨਤੀ ਹੱਥ ਬੰਨ੍ਹ ਕੇ ਮੰਤਰੀ ਸਾਹਿਬ ਨੂੰ ਵੀ ਤੇ ਇਹ ਅਫਸਰ ਜਿਹੜੇ ਸਾਹਿਬਾਨ ਨੇ ਕਾਰਪੋਰੇਸ਼ਨ ਦੇ, ਵੀ ਜਿਹੜੀਆਂ ਗਲੀਆਂ ਪੱਕੀਆਂ ਵੀ ਉਹਨਾਂ ਨੂੰ ਕਿਉਂ ਤੋੜ ਰਹੇ ਹੋ? ਤੇ ਜਿਹੜੇ ਦੂਜੇ ਪਾਸੇ ਉਹ ਲੋਕ ਨੇ ਜਿਹੜੇ ਵਿਚਾਰੇ ਕੱਚੀਆਂ ਗਲੀਆਂ 'ਚ ਰਹਿਣ ਡਏ ਨੇ, ਵੀ ਕੀ ਉਹ ਅੰਮ੍ਰਿਤਸਰ ਦੇ ਬਾਸ਼ਿੰਦੇ ਨਹੀਂ?
ਵੇਖੋ ਭੰਡਾਰੀ ਸਾਹਿਬ, 15 ਅਗਸਤ 1947 ਨੂੰ ਸਾਡਾ ਮੁਲਕ ਆਜ਼ਾਦ ਹੋ ਗਿਆ, ਸਾਡੀ ਸਰਕਾਰ ਆ ਗਈ।
ਜੀ ਜੀ
ਅਜੇ ਤੱਕ ਕਿੰਨੇ ਸਾਲ ਹੋ ਗਏ ਸੀ ਗਲੀ 2023 ਆ ਗਿਆ, ਦਸੰਬਰ 2023 ਵਿੱਚ ਚੱਲਿਆ ਸੀ, ਗਲੀਆਂ ਨਾਲੀਆਂ ਦੇ ਚੱਕਰਾਂ 'ਚੋਂ ਬਾਹਰ ਨਹੀਂ ਨਿਕਲ ਜਾਂਦੇ।
76 ਸਾਲ ਹੋ ਗਏ
ਇਹ ਤੇ ਕਹਿੰਦੇ ਵੀ ਅਸੀਂ ਪਿੰਡਾਂ 'ਚ ਸੀਵਰੇਜ ਪਾ ਤੇ ਸੜਕਾਂ ਬਣਾਤੀਆਂ, ਪਾਣੀ ਦੇਤਾ। ਉਹ ਤੁਸੀਂ ਆਹ ਤੇ ਵੇਖੋ, ਆਹ ਸ਼ਹਿਰ ਦੇ ਵਿੱਚ ਗੋਲਡਨ ਗੇਟ ਦੇ ਨਾਲ ਆਬਾਦੀ ਪ੍ਰੀਤਮ ਅੰਕਲੇਵ, ਉਹ ਅੱਜ ਤੱਕ ਨਾ ਉੱਥੇ ਸੀਵਰੇਜ, ਨਾ ਉੱਥੇ ਪਾਣੀ, ਨਾ ਉੱਥੇ ਸੜਕ। ਮਾੜਾ ਮੀਂਹ ਆਂਦਾ ਤੇ ਲੋਕੀ ਨਾ ਪੈਂਟਾਂ ਟੰਗ ਕੇ ਤੇ ਗੋਡੇ ਗੋਡੇ ਜਾਂ ਪੈਂਟਾਂ ਲਾਹ ਕੇ ਤੇ ਜੁੱਤੀ ਹੱਥ 'ਚ ਫੜ ਕੇ ਜਾਂਦੇ ਆ ਤੇ ਪੈਰ ਪੂਰ ਧੋ ਕੇ ਵਿਚਾਰੇ ਤੇ ਫਿਰ ਬੂਟ ਪਾ ਕੇ ਤੇ ਆਪਣੇ ਕੰਮਾਂ ਨੂੰ ਜਾਂਦੇ ਆ।
ਜੀ।
ਹੁਣ ਵੇਖੋ ਵੀ ਜਿਹੜੇ ਇਹੋ ਜਿਹੇ ਕੱਚੇ ਇਲਾਕੇ ਆ, ਉੱਥੇ ਤੇ ਨਾ ਦੀ ਸੀਵਰੇਜ ਪਾ ਰਹੇ, ਨਾ ਤੇ ਹੀ ਸੜਕਾਂ ਬਣਾ ਰਹੇ, ਨਾ ਉੱਥੇ ਕੋਈ ਪਾਣੀ ਦਾ ਇੰਤਜ਼ਾਮ ਕਰ ਰਹੇ ਆ।
ਜੀ,
ਉਹਨਾਂ ਨੂੰ ਨਵੀਆਂ ਕਲੋਨੀਆਂ ਬਣਦੀਆਂ, ਜਿਹੜੀ ਕਲੋਨੀ ਤੇ ਇੱਕ ਕਿਸ਼ਤ ਦਿੰਦੀ, ਚਲੋ ਉੱਥੇ ਨੂੰ ਕੋਈ ਨਾ ਸੜਕ ਬਣਾਓ। ਜਿਹਨੇ ਹੁਣ ਕਲੋਨੀ ਨੇ ਸਾਰੇ ਪੈਸੇ ਦੇ ਦਿੱਤੇ, ਤੁਹਾਡੇ ਕੋਲ ਐਨਓਸੀ ਲੈ ਲਈ, ਅਪਰੂਵਡ ਹੋ ਗਈ, ਨਕਸ਼ੇ ਤੁਸੀਂ ਉੱਥੇ ਫਿਰ ਤੁਸੀਂ ਐਨਓਸੀ ਦੇ ਪੈਸੇ ਲੈ ਲਏ ਕਲੋਨੀ ਵਾਲਿਆਂ ਕੋਲੋਂ, ਫਿਰ ਤੁਸੀਂ ਉਹਨਾਂ ਕੋਲੋਂ ਨਕਸ਼ੇ ਦੇ ਪਾਸ ਦੇ ਪੈਸੇ ਲੈ ਲਏ, ਪਾਣੀ ਦਾ ਬਿੱਲ ਲੈ ਰਹੇ ਜੇ, ਸੀਵਰੇਜ ਦਾ ਬਿੱਲ ਲੈ ਰਹੇ ਜੇ, ਬੱਤੀ ਦਾ ਬਿੱਲ ਲੈ ਰਹੇ ਜੇ, ਮੀਟਰ ਲੱਗ ਗਏ, ਉੱਥੇ ਸੜਕਾਂ ਕਿਉਂ ਨਹੀਂ ਬਣਾਉਂਦੇ?
ਨਕਸ਼ੇ ਪਾਸ ਕਰਦੇ ਤੁਸੀਂ ਜੀ।
ਹੁਣ ਆਹ ਤੁਹਾਨੂੰ ਐਗਜ਼ਾਮਪਲ ਦਿੰਦੇ ਆ ਵੀ ਲੋਕਾਂ ਦੇ ਪੈਸੇ ਦੀ ਕਿੱਦਾਂ ਇਹ ਦੁਰਵਰਤੋਂ ਕਰ ਰਹੇ ਆ, ਕਿੱਦਾਂ ਲੁੱਟ ਖਸੁੱਟ ਕਰ ਰਹੇ ਆ ਨਗਰ ਨਿਗਮ ਵਾਲੇ ਜਾਂ ਟਰਸਟ ਵਾਲੇ। ਹੁਣ ਨਗਰ ਨਿਗਮ ਵਾਲੇ ਕਰਨ ਦੇ ਆ, ਈਸਟ ਹਲਕੇ ਦਾ ਇਲਾਕਾ ਵਾ, ਦੇਖੋ ਪੁਰਾਣਾ ਸਿਸਟਮ ਨਹੀਂ ਟੁੱਟਿਆ। ਜਿਹੜਾ ਐਮਐਲਏ ਕਹੂਗਾ ਜਾਂ ਉਹਦਾ ਚੇਲਾ ਚਾਂਟਾ ਕਹੂਗਾ ਐਮਐਲਏ ਦਾ, ਉਹ ਪੱਕੀ ਗਲੀ ਨੂੰ ਵੀ ਤੋੜ ਕੇ ਤੇ ਨਵੀਂ ਬਣਾਉਣ ਲੱਗ ਪੈਣਗੇ, ਕਿਉਂਕਿ ਹੁਣ ਇਲੈਕਸ਼ਨ ਕਾਰਪੋਰੇਸ਼ਨ ਦੇ ਲਾਗੇ ਲਾਗੇ ਆ ਰਹੇ ਆ।
ਨਹੀਂ
ਤੇ ਇਹਦੇ ਨਾਲ ਤੁਹਾਨੂੰ ਵੋਟਾਂ ਨਹੀਂ ਮਿਲਣੀਆਂ, ਵੋਟਾਂ ਦਾ ਨੁਕਸਾਨ ਹੋ ਰਿਹਾ ਜੋ ਤੁਸੀਂ ਲੋਕਾਂ ਨੂੰ ਪਰੇਸ਼ਾਨ ਕਰਨ ਡੇ ਜੇ।
ਨਹੀਂ ਕਿ ਜੀ, ਇਹਦੀ ਸਵਾਲ ਮੇਰੇ ਸਮਝ ਨਹੀਂ ਪੈ ਰਹੀ ਵੀ ਜੇ ਪੱਕੀ ਹੈ, ਜਿਵੇਂ ਪੱਕੀ ਹੈ ਸੜਕ ਤੇ ਉਹਨੂੰ ਤੋੜ ਕੇ ਕਿਉਂ ਬਣਾ ਰਹੇ ਹੋ? ਹੁਣ ਤੁਸੀਂ ਵੇਖੋ, ਆਪਾਂ ਇੱਕ ਸਵੈਟਰ ਪਾਏ, ਜੈਕਟ ਪਾਈ, ਇਹ ਜੈਕਟ ਦੇ ਉੱਤੇ ਹੋਰ ਜੈਕਟ ਤੇ ਪੈ ਨਹੀਂ ਸਕਦੀ ਵੀ ਜਿਹੜਾ ਬੰਦਾ ਗਰੀਬ ਹੈ ਵਿਚਾਰਾ।
ਨਹੀਂ ਪੈਸਾ ਦੀ। ਵੇਖੋ, ਗਲੀ ਟੁੱਟੀ ਹੋਈ ਤੇ ਬਣਾਓ। ਉਹਨ ਈਸਟ ਹਲਕੇ ਦਾ ਇਲਾਕਾ ਕਾਂਗੜਾ ਕਲੋਨੀ ਦੇ ਨਾਲ ਹੀ ਰਾਮਨਗਰ ਲੱਗਦਾ, ਬੜੀਆਂ ਵਧੀਆ ਸੀਮਟਡ ਗਲੀਆਂ ਸੁਭਾਸ਼ ਸ਼ਰਮੇ ਮੇਅਰ ਦੇ ਵੇਲੇ ਬਣੀਆਂ, ਅੱਜ ਤੱਕ ਉਹਨਾਂ ਤੇ ਕੋਈ ਟੋਇਆ ਨਹੀਂ ਪਿਆ, ਐਡੀ ਵਧੀਆ ਬਣੀਆਂ।
ਜੀ। ਜੀ।
ਤੇ ਹੀ ਹੁਣ ਕੀ ਇੱਕ ਚੇਲੇ ਚਾਂਟੇ ਨੇ ਆ ਕੇ ਮੈਡਮ ਜੀਵਨਜੋਤ ਕੌਰ ਜੀ ਨੇ ਤੜਵਾਤੀਆਂ ਗਲੀਆਂ ਦੀ, ਉੱਥੇ ਹੁਣ ਕੀ ਪੁੱਟ ਕੇ ਕੀ ਕਰਨਾ, ਉਹ ਰੇਤਾ ਲਾ ਕੇ ਤੇ ਉਹ ਟਾਈਲਾਂ ਲਾਣੀਆਂ।
ਟੈਲ ਪੈਸੇ ਲੈਣੇ।
ਕਹਿੰਦੇ ਤੇ ਜੋਸ਼ੀ ਸਾਹਿਬ ਨੂੰ ਹੀ ਤੀ ਟਾਈਲ ਮੰਤਰੀ ਕਹਿੰਦੇ ਸੀ, ਤੇ ਟਾਈਲ ਮੰਤਰੀ ਹੁਣ ਕੌਣ ਆ? ਜੋਸ਼ੀ ਸਾਹਿਬ ਨੇ ਤੇ ਫੁੱਟਪਾਥਾਂ ਤੇ ਲਵਾਈਆਂ ਉਹਨਾਂ ਤੇ ਸੜਕਾਂ, ਉਹਨਾਂ ਦਾ ਇਲਾਕਾ ਦੇ ਸਵਰਗ ਬਣਾਤਾ ਸੀ ਉਹਨਾਂ ਨੇ।
ਹਾਂ, ਉਹਨੂੰ ਤਾਂ
ਇੱਕ ਵਾਰੀ ਵੇਖਣ ਆਉਂਦੇ ਸੀ ਲੋਕ ਦੁਨੀਆ ਦੁਨੀਆ ਤੋਂ ਵੀ ਕਿੱਡਾ ਵਧੀਆ ਇਲਾਕਾ ਬਣ ਗਿਆ।
ਹਾਂ
ਤੇ ਤੁਸੀਂ ਹੁਣ ਟਾਈਲਾਂ ਫਰਸ਼ ਦੀ ਗਲੀ ਪੁੱਟ ਕੇ ਟਾਈਲਾਂ ਕਿਉਂ ਲਵਾ, ਸੀਮੈਂਟਡ ਗਲੀ ਨੂੰ ਪੁੱਟ ਕੇ ਕਿਉਂ ਟਾਈਲਾਂ ਲਵਾ ਰਹੇ ਜੇ ਉੱਥੇ?
ਸੀਮਟ ਦੀ ਗਲੀ ਪੁੱਟ ਕੇ। ਚਲੋ
ਫਿਰ ਰਾਮਨਗਰ ਦੇ ਨਾਲ ਨਾਲ ਹੀ ਇੱਦਾਂ ਹੀ ਨਿਊ ਭਾਰਤ ਨਗਰ ਆ, ਉੱਥੇ ਵੀ ਚੰਗੀਆਂ ਭਲੀਆਂ ਸੀਮਟਡ ਗਲੀਆਂ, ਉਹਨਾਂ ਨੂੰ ਪੁੱਟ ਕੇ ਤੁਸੀਂ ਬਣਾਈ ਜਾਣ ਡੇ ਜੇ। ਤੇ ਦੂਜੇ ਪਾਸੇ ਵੈਸਟ ਹਲਕੇ ਦੇ ਔਰ ਰਣਜੀਤ ਵਿਹਾਰ ਇਲਾਕੇ ਦੇ ਲੋਕੀ ਕਹਿਣ ਡੇ ਆ, ਉਹ ਆਂਦੇ ਵੀ ਸਾਡੀਆਂ ਤੇ 2 ਨੰਬਰ ਤੇ 6 ਨੰਬਰ ਦੇ ਸਾਰੀਆਂ ਗਲੀਆਂ ਟੁੱਟੀਆਂ ਪਈਆਂ, 4 ਸਾਲ ਹੋ ਗਏ ਸੀ ਹੱਥ ਜੋੜਨ ਦੇ ਕਾਰਪੋਰੇਸ਼ਨ ਵਾਲਿਆਂ ਕੋਲ, ਸਾਡੀ ਬਣਾ ਦਿਓ, ਆਂਦੇ ਪੈਸੇ ਨਹੀਂ। ਤੇ ਇੱਥੋਂ ਵਾਸਤੇ ਪੈਸੇ ਕਿੱਦਾਂ ਆਉਣ ਡੇ ਆ? ਪ੍ਰੀਤਮ ਅੰਕਲੇਵ ਵਾਸਤੇ ਪੈਸੇ ਨਹੀਂ ਹੈਗੇ। ਇਹ ਚੰਗੀਆਂ ਭਲੀਆਂ ਪੁੱਟ ਕੇ ਤੁਸੀਂ ਆਪਣੀ ਵਾਹਵਾ ਕਰਾਉਣ ਵਾਸਤੇ ਲੋਕਾਂ ਨੂੰ ਪਰੇਸ਼ਾਨ ਕਰਨ ਡੇ ਜੇ, ਲੋਕ ਤੁਹਾਨੂੰ ਗਾਲਾਂ ਕੱਢਣ ਡੇ ਆ ਸਰਕਾਰ ਨੂੰ ਵੀ ਆ ਕਿਉਂ ਲੋਕਾਂ ਦੇ ਪੈਸੇ ਦੀ ਦੁਰਵਰਤੋਂ ਕਰਨ ਡੇ।
ਮੈਂ
ਜਿੱਥੇ ਲੋੜ ਹੈਗੀ, ਜਿੱਥੇ ਕੱਚੀਆਂ ਗਲੀਆਂ, ਜਿੱਥੇ ਪਾਣੀ ਨਹੀਂ, ਸੀਵਰੇਜ ਨਹੀਂ, ਉਹਨਾਂ ਨੂੰ ਪਾਓ।
ਆ ਬਿਲਕੁਲ ਠੀਕ ਹੈ ਲੈ ਕੇ ਜੀ, ਏਸੀ ਦੇ
ਹੁਣ ਮੈਂ ਤਾਂ ਇਲਾਕੇ ਦੇ ਐਕਸੀਅਨ ਸਾਹਿਬ ਨੂੰ ਪੁੱਛਿਆ, ਮੈਂ ਕਿਹਾ ਜੀ ਤੁਸੀਂ ਉਹ ਕਿਉਂ ਪੁੱਟੀਆਂ ਦੀ ਗਲੀਆਂ? ਆਂਦੇ ਜੀ ਟੀਮ ਸਰਵੇ ਕਰਕੇ ਗਈ ਸੀ, ਆਹ ਜਿਹੜੀਆਂ ਜਿਹੜੀਆਂ ਗਲੀਆਂ ਬੰਨੀਆਂ।
ਕਿ
ਇਹਦਾ ਮਤਲਬ ਵੀ ਉਹਨਾਂ ਟੀਮ ਵਾਲਿਆਂ ਦੀਆਂ ਅੱਖਾਂ ਚੈੱਕ ਕਰਾਓ, ਜਾਂ ਤਾਂ ਉਹਨਾਂ ਨੂੰ ਕਾਲਾ ਮੋਤੀਆ ਜਾਂ ਚਿੱਟਾ ਮੋਤੀਆ, ਵੀ ਜਿਨ੍ਹਾਂ ਨੂੰ ਪੱਕੀ ਗਲੀ ਨਹੀਂ ਬਣੀ ਦੀ ਸੀ। ਇਲਾਕੇ ਵਾਲੇ ਲੋਕਾਂ ਨੂੰ ਕਿਸੇ ਨੂੰ ਨਾਲ ਲਿਆ ਜਿਹਨੂੰ ਟੀਮ ਸਰਵੇ ਕਰਨ ਵਾਸਤੇ ਆਈ ਆ, ਵੀ ਕਿੱਥੇ ਬਹਿ ਕੇ ਸਰਵੇ ਕੀਤਾ, ਸਰਵੇ ਬਹਿ ਕੇ ਸਰਕਟ ਹਾਊਸ 'ਚ ਕਰ ਲਿਆ ਹੋਣਾ ਜਾਂ ਕਿਸੇ ਰੈਸਟ ਹਾਊਸ 'ਚ ਬਹਿ ਕੇ ਸਰਵੇ ਕਰ ਲਿਆ ਹੋਣਾ।
ਨਾਲੇ ਜੀ ਗੱਲ ਸਮਝ, ਸਵਾਲ ਉਹੀ ਆ, ਸਵਾਲ ਉਹੀ ਹੈ ਵੀ ਜਨਤਾ ਦਾ ਪੈਸਾ ਹੈ। ਇੱਕ ਤਾਂ ਤੁਸੀਂ ਪਹਿਲੇ ਸੀਮੈਂਟ ਦੀ ਗਲੀ ਬਣਾਈ, ਉੱਤੇ ਪੈਸੇ ਲੱਗੇ, ਹੁਣ ਤੁਸੀਂ ਤੋੜਤੀ, ਲੇਬਰ ਲੱਗੀ ਵੀ ਤੋੜੀ ਕਿਉਂ? ਵੀ ਇਹ ਨਹੀਂ ਸਭ ਤੋਂ ਵੱਡਾ ਸਵਾਲ ਹੈ ਵੀ ਉੱਥੇ ਕੀ
ਆਹ ਤੁਹਾਨੂੰ ਕਿਹੜੇ ਇਲਾਕੇ ਨੇ ਲਿਖ ਕੇ ਦਿੱਤਾ? ਸਾਰੇ ਇਲਾਕੇ ਨੇ ਲਿਖ ਕੇ ਦਿੱਤਾ। ਫਿਰ ਵੇਖੋ, ਮੈਂ ਉਹਨਾਂ ਨੂੰ ਪੁੱਛਿਆ ਵੀ ਗਣਪਤੀ ਸਟੇਟ 72 ਲੱਖ ਰੁਪਈਆ ਬੰਦੇ ਨੇ ਧਾਰਤਾ ਕੋਲੋਨਾਈਜ਼ਰ ਨੇ, ਸਾਰੇ ਪੈਸੇ ਧਾਰਤੇ।
ਜੀ ਜੀ।
ਜਿੰਨੀਆਂ ਕੋਠੀਆਂ ਉੱਥੇ ਬਣੀਆਂ ਉਹਨਾਂ ਨੇ ਆਪਣੇ ਆ ਪੈਸੇ ਧਾਰਤੇ, ਨਕਸ਼ਿਆਂ ਦੇ ਦੇ ਦਿੱਤੇ, NOC ਦੇ ਦੇ ਦਿੱਤੇ। ਉੱਥੇ ਸੜਕ ਦੇ ਤੁਸੀਂ ਕਿਉਂ ਨਹੀਂ ਬਣਾ ਰਹੇ? ਤੁਹਾਨੂੰ ਬੜੇ ਚਿਰ ਦੀ ਬੇਨਤੀ ਕੀਤੀ ਆ। ਆਂਹਦੇ ਨਹੀਂ ਇੱਥੇ ਫਲਾਣਾ ਮੈਡਮ ਦਾ ਚੇਲਾ ਸੀ, ਉਹਨੇ ਕਿਹਾ ਸੀ, ਉਹਦੇ ਕਰਕੇ ਬਣਾਈ। ਹੁਣ ਇਹਦਾ ਮਤਲਬ ਵੀ ਜਿੱਥੇ ਲੋੜ ਹੈਗੀ ਆ, ਮੈਡਮ ਦੇ ਜਾ ਕੇ ਤੇ ਚੇਲੇ ਨੂੰ, ਹਲਕੇ ਨੂੰ ਕਿਸੇ ਨੂੰ ਫੜੋਗੇ ਤੇ ਫਿਰ ਤੁਹਾਡੀ ਸੜਕ ਬਣਨੀ ਆ। ਤੇ ਮੈਡਮ ਦਾ ਵੀ ਵਰਸ਼ਨ ਅਖਬਾਰ 'ਚ ਲੱਗਾ, ਉਹ ਆਂਹਦੇ ਮੈਂ ਤਾਂ ਉਦਘਾਟਨ ਨਹੀਂ ਕੀਤਾ, ਉਹ ਕਰਦਾ ਮੈਂ ਵਰਸ਼ਨ ਲੋਕੀ। ਵਾਕਿਆ ਹੀ ਕਈ ਵਾਰੀ ਲੀਡਰ ਸਾਹਿਬਾਂ ਨੂੰ ਪਤਾ ਹੀ ਨਹੀਂ ਹੁੰਦਾ, ਉਹ ਚੇਲੇ ਬਾਲ ਕੇ ਆ ਕੇ ਗਲਤ ਬੀਡਿੰਗ ਕਰਕੇ ਗਲਤ ਕੰਮ ਕਰਾ ਕੇ ਉਹਨਾਂ ਦੀ ਛਵੀ ਖਰਾਬ ਕਰਦੇ ਆ।
ਨਹੀਂ, ਇਹ ਨਹੀਂ ਕਿ ਜੀ ਇਹ ਵੀ ਸਵਾਲ ਹੈ ਕਿ ਵਾਕਈ ਚੇਲੇ ਬਾਲਕੇ ਨੇ ਕਿਸੇ ਅਫਸਰ ਨੂੰ ਵੀ ਆਖਿਆ ਕਿ ਨਹੀਂ ਆਖਿਆ? ਇਹ ਐਵੇਂ ਕਹਿ ਦਿੰਦੇ ਨੇ ਵੀ ਸਾਨੂੰ ਮੈਡਮ ਦੇ ਫਲਾਣੇ ਦਫ਼ਤਰੋਂ ਫੋਨ ਆਇਆ ਜੀ, ਇਹ ਆਪੇ ਵੀ ਗੱਲਾਂ ਬਣਾ ਲੈਂਦੇ ਆ।
ਹੁਣ ਵੇਖੋ, ਇਹਨਾਂ ਨੂੰ ਉਹੀ ਪੁੱਟਣਾ, ਉਹੀ ਰੂੜੀ ਕੁੱਟ ਕੇ ਉੱਥੇ ਪਾ ਦੇਣੀ ਆ।
ਮਲਬੇ ਦੇ ਵੀ ਚਲੋ
ਉਹ ਪੁੱਟ ਕੇ ਤੇ ਉਹਦਾ ਰੇਤਾ ਪਾ ਕੇ ਤੇ ਉੱਤੇ ਟਾਈਲਾਂ ਲਾ ਜਾਣੀਆਂ।
ਚਲੋ ਰਕੇਸ਼ ਜੀ,
ਉਹ ਟਾਈਲਾਂ ਉਖੜੀਆਂ ਫਿਰਦੀਆਂ, ਕੋਈ ਕਿਤੇ ਜਾਂਦੀ, ਕੋਈ ਕਿਤੇ ਜਾਂਦੀ ਆ।
ਦੇਖੋ, ਅਸੀਂ ਤੇ ਰਕੇਸ਼ ਦੀ ਆਵਾਜ਼ ਚੁੱਕ ਸਕਦੇ ਹਾਂ, ਅਸੀਂ ਲੋਕਾਂ ਦੇ ਮੁੱਦੇ ਲੋਕਾਂ ਦੇ ਸਾਹਮਣੇ ਰੱਖ ਦਿੰਦੇ ਹਾਂ ਤੇ ਵੀ ਸ਼ਾਇਦ ਇਹ ਅਫਸਰ ਸਾਹਿਬਾਨ ਐਡੇ ਢੀਠ ਨੇ, ਇਹਨਾਂ ਨੂੰ ਆਪਣੀ ਕਮਿਸ਼ਨ ਖੋਰੀ ਦੇ ਨਾਲ ਇੰਨਾ ਪਿਆਰ ਆ ਕਿ ਇਹ ਨਹੀਂ ਮੁੜਦੇ। ਹੁਣ ਵੇਖਣਾ ਇਹ ਹੋਵੇਗਾ ਕਿ ਵਿਜੀਲੈਂਸ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਇੰਪਰੂਵਮੈਂਟ ਟਰਸਟ ਦੇ ਉਸ ਵਿਸ਼ਾਲ ਨੂੰ ਤੇ ਉਹ ਮੈਡਮ ਸਾਹਿਬਾਨ ਨੂੰ ਗ੍ਰਿਫਤਾਰ ਕਰਦੀ ਏ, ਪੁੱਛਗਿੱਛ ਕਰਦੀ ਏ ਕਿ ਨਹੀਂ। ਨਹੀਂ ਤੇ ਫਿਰ ਅਸੀਂ ਤੇ ਨਾ ਉਜਾਗਰ ਕਰ ਹੀ ਦਿਆਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।